ਇੱਕ ਫੌਜੀ ਸੈਨਿਕ ਵਜੋਂ, ਇੱਕ ਦੇਸ਼ ਦੇ ਰਾਖੇ ਵਜੋਂ ਸੇਵਾਵਾਂ ਨਿਭਾਉਣ ਤੋਂ ਬਾਅਦ, ਪੰਜਾਬ ਪੁਲਿਸ ਦੇ ਵਿੱਚ ਵੱਡੀ ਜ਼ਿੰਮੇਵਾਰੀ ਸਾਂਭਣ ਤੋਂ ਬਾਅਦ ਤੇ ਨਾਲ ਨਾਲ ਇੱਕ ਲੇਖਕ ਵਜੋਂ AK-47 ਵਾਂਗੂ ਕਲਮ ਚੱਕ ਕੇ ਲਿਖਣ ਵਾਲਾ ਸਾਡਾ ਪਿਆਰਾ ਵੀਰ ਹਰਫੂਲ ਭੁੱਲਰ ਮੰਡੀ ਕਲਾਂ, ਉਹਨਾਂ ਦੀ ਜਿਹੜੀ ਇਹ ਕਿਤਾਬ ਆ ਆਪੇ ਦੇ ਰੂਬਰੂ, ਇਹ ਪੰਜਾਬ ਤੋਂ ਯੂਕੇ ਦੀ ਧਰਤੀ ਤੇ ਪਹੁੰਚੀ ਤਾਂ ਬੜਾ ਮਨ ਖੁਸ਼ ਹੋਇਆ। ਅੱਜ ਮੈਂ ਹੇਜ ਸਥਿਤ ਜਿਹੜਾ ਸਾਡੇ ਕਲਾਕਾਰਾਂ ਦਾ ਜਾਂ ਕਲਾ ਦਾ ਜਾਂ ਲੇਖਕਾਂ ਦਾ ਇੱਕ ਤਰ੍ਹਾਂ ਆਉਣ ਜਾਣ ਬਣਿਆ ਰਹਿੰਦਾ ਜਿਹੜੀ ਜਗ੍ਹਾ ਤੇ, ਉਹ ਹੈ ਪਿੰਕ ਸਿਟੀ। ਮੈਂ ਪਿੰਕ ਸਿਟੀ ਆਇਆ ਤਾਂ ਮੈਨੂੰ ਵੀ ਇਹ ਕਿਤਾਬ ਮਿਲੀ। ਹਾਲਾਂਕਿ ਇਹ ਮੈਂ ਅੱਧੇ ਤੋਂ ਵੱਧ ਇਹ ਕਿਤਾਬ ਪਹਿਲਾਂ ਹੀ ਪੜ੍ਹ ਚੁੱਕਿਆ, ਕਿਉਂਕਿ ਸਾਡੇ ਹਰਫੂਲ ਬਾਈ ਵੱਲੋਂ ਬਹੁਤ ਸਾਰੀਆਂ ਲਿਖਤਾਂ ਜਿਹੜੀਆਂ ਉਹ ਪਹਿਲਾਂ ਹੀ ਸਾਡੇ ਤੱਕ ਪਹੁੰਚਾਈਆਂ ਜਾ ਚੁੱਕੀਆਂ ਸੀ। ਮੈਂ ਸਾਡੇ ਗਿੱਲ ਸਾਹਿਬ, ਲਖਵਿੰਦਰ ਸਿੰਘ ਗਿੱਲ ਕੋਕਰੀ, ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਇਸ ਤਰ੍ਹਾਂ ਦੀਆਂ ਕਿਰਤਾਂ ਨੂੰ ਮਾਣ ਦਿੰਦੇ ਰਹਿੰਦੇ ਆ। ਤੇ ਮੈਂ ਸਾਰੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਵੀ ਕਰੂੰਗਾ ਕਿ ਤੁਸੀਂ ਵੀ ਬਾਈ ਹਰਫੂਲ ਭੁੱਲਰ ਦੀ ਇਸ ਕਿਰਤ ਆਪੇ ਦੇ ਰੂਬਰੂ ਨੂੰ ਜਿੱਥੇ ਕਿਤੇ ਵੀ ਹੋ, ਪੜ੍ਹਿਓ ਜ਼ਰੂਰ। ਜੇ ਤੁਸੀਂ ਪੰਜਾਬ ਚੋਂ ਤਾਂ ਬਾਈ ਹਰਫੂਲ ਭੁੱਲਰ ਦੇ ਨਾਲ ਸੰਪਰਕ ਕਰਕੇ ਉਹਨਾਂ ਤੋਂ ਕਿਤਾਬ ਮੰਗਵਾਓ ਜਾਂ ਪ੍ਰਕਾਸ਼ਨਾਂ ਤੋਂ ਲੈ ਸਕਦੇ ਹੋ। ਤੇ ਜੇ ਤੁਸੀਂ ਯੂਕੇ ਦੇ ਵਿੱਚ ਇਹ ਕਿਤਾਬ ਲੈਣੀ ਆ ਤਾਂ ਹਾਲ ਦੀ ਘੜੀ ਇਹ ਗਿੱਲ ਸਾਹਿਬ ਕੋਲ ਕਿਤਾਬਾਂ ਆਈਆਂ ਹੋਈਆਂ, ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਤੇ ਮੈਂ ਗਿੱਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਹੀਰਾ ਮੇਰੀ ਝੋਲੀ ਪਾਇਆ। Thank you, ਮਿਹਰਬਾਨੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਗੱਲ ਕਰਨ ਲੱਗਿਆ ਹਰਫੂਲ ਭੁੱਲਰ ਮੰਡੀ ਕਲਾਂ ਵਾਲੇ ਦੀ, ਜਿਹੜੇ ਕਿ ਇੱਕ ਬਹੁਤ ਵਧੀਆ ਲੇਖਕ ਵੀ ਹੈ ਤੇ ਲੇਖਕ ਹੋਣ ਦੇ ਨਾਲ ਨਾਲ ਇੱਕ ਬਹੁਤ ਵਧੀਆ ਇਨਸਾਨ ਵੀ ਹੈ। ਉਹਨਾਂ ਦੀ ਇਹ ਬੁੱਕ ਸਾਡੇ ਕੋਲ ਆਪੇ ਦੇ ਰੂਬਰੂ ਪਹੁੰਚ ਚੁੱਕੀ ਹੈ। ਬਹੁਤ ਵਧੀਆ ਬੁੱਕ ਹੈ, ਮੈਂ ਪੜ੍ਹੀ ਹੈ ਸਾਰੀ, ਬਹੁਤ ਵਧੀਆ ਲੱਗੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਬੁੱਕਾਂ ਨੂੰ ਜ਼ਰੂਰ ਪੜ੍ਹਿਆ ਜਾਵੇ। Thank you ਜੀ।